ਲਓ ਬਾਈ, ਸਵੇਰੇ ਸਵੇਰੇ ਚੱਲ ਪਿਆ ਕੰਮ। ਇਸ ਵੇਲੇ ਆਪਾਂ ਖਨੌਰੀ ਬਾਰਡਰ ਤੇ ਖੜ੍ਹੇ ਹਾਂ ਤੇ ਦੇਖੋ ਜਿਹੜੇ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਕਿਸਾਨਾਂ ਨੇ ਅੱਜ ਐਲਾਨ ਕੀਤਾ ਕਿ 11 ਵਜੇ ਨੂੰ ਜਿਹੜਾ ਬਾਰਡਰ ਤੋੜ ਦੇਣਾ। ਆਹ ਦੇਖੋ ਜਿਹੜੀ ਫੌਜ ਇਕੱਠੀ ਹੋ ਗਈ ਕਿਸਾਨਾਂ ਦੀ, ਲਗਾਤਾਰ ਬਹੁਤ ਗਿਣਤੀ ਵਿੱਚ ਟਰਾਲੀਆਂ ਭਰ ਭਰ ਕੇ ਜਿਹੜੀਆਂ ਕਿਸਾਨਾਂ ਦੀ ਆ ਰਹੀਆਂ ਨੇ ਵੀ ਅੱਜ 11 ਵਜੇ ਜਿਹੜਾ ਬਾਰਡਰ ਤੋੜ ਦੇਣਾ ਹੈ। ਤੇ ਦੂਜੇ ਪਾਸੇ ਜਿਹੜੀ ਪੁਲਿਸ ਫਾਇਰਿੰਗ ਕਰ ਰਹੀ ਹੈ, ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਪਾਣੀ ਦੀਆਂ ਬੁਛਾੜਾਂ ਵੀ ਕੀਤੀਆਂ ਜਾ ਰਹੀਆਂ ਨੇ। ਦੋਸਤੋ, ਕੱਲ੍ਹ ਬਹੁਤ ਵੱਡੀ ਜਿਹੜੀ ਮੀਟਿੰਗ ਹੋਈ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ, ਪਰ ਉਸ ਦਾ ਜਿਹੜਾ ਕੋਈ ਫੈਸਲਾ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜਾ ਕਿਸਾਨਾਂ ਨੇ ਐਲਾਨ ਕੀਤਾ ਵੀ ਕੱਲ੍ਹ ਨੂੰ ਜਿਹੜਾ ਬਾਰਡਰ ਤੋੜ ਦੇਣਾ 11 ਵਜੇ, ਤੇ 11 ਵਜੇ ਦੋਸਤੋ ਅੱਜ ਬਾਰਡਰ ਤੋੜਿਆ ਜਾਊਗਾ। ਸਵੇਰੇ ਸਵੇਰੇ ਦਾ ਜਿਹੜਾ ਤੁਸੀਂ ਮਾਹੌਲ ਵੇਖ ਸਕਦੇ ਹੋ, ਇਸ ਵੇਲੇ ਆਪਾਂ ਖਨੌਰੀ ਬਾਰਡਰ ਤੇ ਆ। ਉੱਡਦਾ ਧੂੰਆਂ ਦੱਸ ਦਿੰਦਾ ਹੈ ਨਾ ਵੀ ਅੱਗੇ ਕੀ ਹੋ ਰਿਹਾ ਹੈਗਾ। ਤੇ ਇੱਧਰ ਦੋਸਤੋ ਕਿਸਾਨ ਜਿਹੜੀ ਭਾਰੀ ਮਾਤਰਾ ਦੇ ਵਿੱਚ ਖੜ੍ਹੇ ਨੇ, ਤਕਰੀਬਨ 1.5-2 ਕਿਲੋਮੀਟਰ ਲੰਬਾ ਜਾਮ ਹੈ। ਕਿਸਾਨ ਆਗੂਆਂ ਦੀ ਗੱਲ ਕਰੀਏ ਦੋਸਤੋ, ਮੂਹਰੇ ਹੋ ਕੇ ਕਿਸਾਨ ਆਗੂ ਮੋਰਚੇ ਦੀ ਜਿਹੜੀ ਅਗਵਾਈ ਵੀ ਕਰ ਰਹੇ ਨੇ। ਤੇ ਇੱਧਰ ਦੇਖੋ, ਆਜੋ ਪਿੱਛੇ ਦਿਖਾਣਾ, ਬਹੁਤ ਮਾਤਰਾ ਦੇ ਵਿੱਚ ਜਿਹੜੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋ ਗਏ ਨੇ। ਜੇਸੀਬੀਆਂ, ਕਰੇਨਾਂ ਤੇ ਹੋਰ ਬਹੁਤ ਸਾਰਾ ਜਿਹੜਾ ਮਿੱਟੀ ਦੇ ਗੱਟਿਆਂ ਦਾ ਵੀ ਪ੍ਰਬੰਧ ਕੀਤਾ ਗਿਆ ਵੀ ਜਿਹੜਾ ਬਾਰਡਰ ਨੂੰ ਆਸਾਨੀ ਨਾਲ ਤੋੜ ਕੇ ਉੱਥੋਂ ਦੀ ਜਿਹੜਾ ਲੰਘਿਆ ਜਾ ਸਕੇ। ਹਾਂਜੀ ਦੋਸਤੋ, ਇੱਧਰ ਦੇਖੋ ਤਕਰੀਬਨ 2 ਕਿਲੋਮੀਟਰ ਤੱਕ ਜਿਹੜਾ ਲੰਬਾ ਜਾਮ ਲੱਗਿਆ ਹੋਇਆ। ਤੇ ਇੱਧਰ ਜਿਹੜੇ ਕਿਸਾਨ ਵੀਰ ਨੇ ਜਿਹੜੇ ਇੱਕ ਮੀਟਿੰਗ ਕਰ ਰਹੇ ਨੇ ਵੀ ਕਿਵੇਂ ਜਿਹੜਾ ਬਾਰਡਰ ਨੂੰ ਤੋੜਨ ਦੀ ਯੋਜਨਾ ਬਣਾਈ ਜਾ ਰਹੀ ਹੈਗੀ। ਤੇ ਇੱਧਰ ਜਿਹੜੇ ਤੁਸੀਂ ਵੇਖ ਸਕਦੇ ਹੋ ਅੱਖਾਂ ਤੇ ਚਸ਼ਮੇ ਵੀ ਲੱਗੇ ਹੋਏ ਨੇ ਵੀ ਜਿਹੜੇ ਆਂਸੂ ਗੈਸ ਦੇ ਗੋਲੇ ਉਹ ਅੱਖਾਂ ਦੇ ਵਿੱਚ ਨਾ ਪੈਣ, ਜਿਹੜਾ ਉਹਨਾਂ ਦੀ ਗੈਸ ਹੁੰਦੀ ਹੈ ਜਿਹੜੀ, ਉਹ ਤੁਸੀਂ ਜਾਣਦੇ ਹੋ ਵੀ ਕਿੰਨੀ ਖਤਰਨਾਕ ਹੁੰਦੀ ਆ। ਉਸ ਦੇ ਕਰਕੇ ਜਿਹੜਾ ਇਹ ਸਾਰਾ ਪ੍ਰਬੰਧ ਕੀਤਾ ਗਿਆ। ਤੇ ਅੱਜ ਇੱਕ ਵਾਰ ਫੇਰ ਦਿਖਾਉਂਦੇ, ਉੱਧਰ ਦੇਖੋ, ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੇ ਪੰਜਾਬ ਹਰਿਆਣੇ ਦਾ ਜਿਹੜਾ ਬਾਰਡਰ ਹੈ, ਇਹ ਪਾਣੀ ਦੀਆਂ ਬੁਛਾੜਾਂ ਹੋ ਰਹੀਆਂ ਨੇ ਤੇ ਜਿਹੜੇ ਆਂਸੂ ਗੈਸ ਦੇ ਗੋਲੇ ਲਗਾਤਾਰ ਕਿਸਾਨਾਂ ਉੱਪਰ ਸਿੱਟੇ ਜਾ ਰਹੇ ਨੇ। ਅੱਜ ਐਲਾਨ ਕੀਤਾ ਗਿਆ 11 ਵਜੇ ਤੱਕ ਜਿਹੜਾ ਵੀ ਬਾਰਡਰ ਤੋੜ ਦੇਣਾ, ਪਰ ਦੋਸਤੋ ਬਾਰਡਰ ਦੇ ਬਹੁਤ ਵੱਡੀ ਇੱਕ ਸਿਕਿਉਰਿਟੀ ਆ, ਸੱਤ ਲੇਅਰਾਂ ਬਣੀਆਂ ਹੋਈਆਂ ਨੇ, ਜਿਸ ਨੂੰ ਤੋੜਨਾ ਬਹੁਤ ਮੁਸ਼ਕਲ ਹੈ। ਆਪਾਂ ਕਹਿ ਦਈਏ ਵੀ ਆਸਾਨੀ ਨਾਲ ਨਹੀਂ ਤੋੜਿਆ ਜਾ ਸਕਦਾ, ਪਰ ਕਿਸਾਨਾਂ ਨੇ ਕਿਹਾ ਵੀ ਅੱਜ ਜਿਹੜਾ ਬਾਰਡਰ ਤੋੜ ਕੇ ਦਿੱਲੀ ਨੂੰ ਕੂਚ ਕਰਨੀ ਹੀ ਕਰਨੀ ਆ। ਦੋਸਤੋ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।